ਵੈਸੇ ਤਾਂ ਸਾਡੀ ਸਿੱਖ ਕੌਮ ਦੀ ਬਹੁਤ ਜਗ੍ਹਾ ਤੇ ਬਹੁਤ ਹੀ ਵੱਡੀ ਵੱਡੀ ਦੇਣ ਹੈਗੀਆਂ ਨੇ ਤੇ ਜਿਨ੍ਹਾਂ ਦੀ ਕੋਈ ਰੀਸ ਨਹੀਂ ਕੀਤੀ ਜਾ ਸਕਦੀ। ਅਤੇ ਤੁਹਾਨੂੰ ਅੱਜ ਦੀ ਵੀਡੀਓ 'ਚ ਦੱਸਾਂਗੇ ਕਿ ਸਿੱਖ ਕੌਮ ਦੀ ਸਾਡੇ ਦੇਸ਼ ਦੀ ਆਜ਼ਾਦੀ ਲਈ ਕੀ ਕੀ ਦੇਣ ਹੈ ਅਤੇ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਲਈ ਕਿੱਥੇ ਤੱਕ ਲੜਾਈਆਂ ਲੜੀਆਂ ਅਤੇ ਉਹਨਾਂ ਦੀ ਦੇਣ ਕਿੰਨੀ ਕੁ ਜ਼ਿਆਦਾ ਹੈ।
ਭਾਰਤ ਦੀ ਆਜ਼ਾਦੀ 'ਚ ਸਿੱਖਾਂ ਦਾ ਹਿੱਸਾ ਅਤੇ ਸਿੱਖਾਂ ਦਾ ਬਹੁਤ ਹੀ ਵੱਡਾ ਰੋਲ। ਆਓ ਚਲੋ ਤੁਹਾਨੂੰ ਅੱਜ ਦੇ ਸਫ਼ਰ ਦੇ ਵਿੱਚ ਦੱਸਦੇ ਹਾਂ ਸਿੱਖਾਂ ਦਾ ਭਾਰਤ ਦੀ ਆਜ਼ਾਦੀ ਦੇ ਵਿੱਚ ਕੀ ਕੀ ਹੱਥ ਸੀ। ਆਜ਼ਾਦੀ ਦੇ ਦੌਰਾਨ ਮਿਲੀਆਂ ਫਾਂਸੀਆਂ ਦੇ ਵਿੱਚੋਂ ਕੁੱਲ ਫਾਂਸੀਆਂ ਸਨ ਇੱਕ ਸੌ ਇੱਕੀ ਫਾਂਸੀਆਂ, ਜਿਨ੍ਹਾਂ ਵਿੱਚੋਂ ਸਿੱਖਾਂ ਦੁਆਰਾ ਤਰਾਨਵੇਂ ਫਾਂਸੀਆਂ ਦੇ ਵਿੱਚ ਸਹਿਯੋਗ ਦਿੱਤਾ ਗਿਆ ਸੀ ਅਤੇ ਗੈਰ ਸਿੱਖਾਂ ਵੱਲੋਂ ਅਠਾਈ। ਉਮਰ ਕੈਦ ਜੋ ਹੋਈ ਸੀ, ਕੁੱਲ ਛੱਬੀ ਸੌ ਛਿਆਲੀ ਲੋਕਾਂ ਨੂੰ ਉਮਰ ਕੈਦ ਹੋਈ ਸੀ, ਜਿਨ੍ਹਾਂ ਵਿੱਚੋਂ ਸਿੱਖਾਂ ਦੀ ਗਿਣਤੀ ਇੱਕੀ ਸੌ ਸੰਤਾਲੀ ਸੀ ਅਤੇ ਗੈਰ ਸਿੱਖਾਂ ਦੀ ਚਾਰ ਸੌ ਨੜਿਨਵੇਂ। ਜਲਿਆਂਵਾਲੇ ਬਾਗ ਦੇ ਜੋ ਸ਼ਹੀਦ ਸਨ, ਉਹਨਾਂ ਦੀ ਕੁੱਲ ਗਿਣਤੀ ਤੇਰਾਂ ਸੌ ਸੀ, ਜਿਨ੍ਹਾਂ ਵਿੱਚੋਂ ਸਿੱਖਾਂ ਦੀ ਗਿਣਤੀ ਸੱਤ ਸੌ ਨੜਿਨਵੇਂ ਅਤੇ ਗੈਰ ਸਿੱਖਾਂ ਦੀ ਪੰਜ ਸੌ ਇੱਕ ਸੀ। ਅਤੇ ਬੱਜ-ਬੱਜ ਘਾਟ ਦੇ ਸ਼ਹੀਦਾਂ ਦੇ ਵਿੱਚ ਤਿੰਨ ਸੌ ਤੇਰਾਂ ਜਾਣੇ ਸ਼ਹੀਦ ਹੋਏ ਸੀ। ਤਿੰਨ ਸੌ ਤੇਰਾਂ ਦੇ ਵਿੱਚੋਂ ਸਤਾਹਠ ਸਿੱਖ ਸੀ, ਛਿਆਲੀ ਗੈਰ ਸਿੱਖ ਸੀ। ਹੁਣ ਅਗਰ ਅਸੀਂ ਗੱਲ ਕਰ ਲਈਏ ਤਾਂ ਕੁੱਕਾ ਲਹਿਰ ਦੀ, ਕੁੱਕਾ ਲਹਿਰ ਦੇ ਵਿੱਚ ਇਕਾਨਵੇਂ ਕੁੱਲ ਸ਼ਹੀਦ ਹੋਏ ਸਨ, ਜਿਨ੍ਹਾਂ ਵਿੱਚੋਂ ਸਿੱਖਾਂ ਦੀ ਗਿਣਤੀ ਇਕਾਨਵੇਂ ਸੀ ਅਤੇ ਗੈਰ ਸਿੱਖਾਂ ਦੀ ਜ਼ੀਰੋ। ਅਕਾਲੀ ਲਹਿਰ ਦੇ ਸ਼ਹੀਦ, ਜਿਨ੍ਹਾਂ ਵਿੱਚੋਂ ਕੁੱਲ ਪੰਜ ਸੌ ਸ਼ਹੀਦ ਹੋਏ ਸਨ, ਜਿਨ੍ਹਾਂ ਵਿੱਚੋਂ ਸਿੱਖਾਂ ਦੀ ਗਿਣਤੀ ਪੰਜ ਸੌ ਸੀ ਅਤੇ ਗੈਰ ਸਿੱਖਾਂ ਦੀ ਜ਼ੀਰੋ। ਜੇਕਰ ਅਸੀਂ ਇਹ ਭਾਰਤ ਲਈ ਸਾਰੀਆਂ ਸ਼ਹੀਦੀਆਂ ਕੁੱਲ ਮਿਲਾ ਲਈਏ ਤਾਂ ਸੰਤਾਲੀ ਸੌ ਇਕਹੱਤਰ ਸ਼ਹੀਦੀਆਂ ਬਣਦੀਆਂ ਸਨ, ਜਿਨ੍ਹਾਂ ਵਿੱਚੋਂ ਸਿੱਖਾਂ ਦੀ ਸ਼ਹੀਦੀਆਂ ਛੱਤੀ ਸੌ ਸਤਾਨਵੇਂ ਬਣਦੀਆਂ ਹਨ ਅਤੇ ਗੈਰ ਸਿੱਖਾਂ ਦੀਆਂ ਇੱਕ ਹਜ਼ਾਰ ਚੁਹੱਤਰ ਸ਼ਹੀਦੀਆਂ ਬਣਦੀਆਂ ਹਨ। ਇਹ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਸਿੱਖਾਂ ਦੀ ਭਾਰਤ ਦੀ ਆਜ਼ਾਦੀ ਦੇ ਵਿੱਚ ਕਿੰਨਾ ਵੱਡਾ ਹੱਥ ਹੈ। ਇਸ ਤੋਂ ਸਿਵਾ ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲੇ ਉਨਾਸੀ ਗਦਰੀਆਂ ਵਿੱਚੋਂ ਸੱਠ ਤੋਂ ਵੱਧ ਸਿੱਖ ਸਨ ਅਤੇ ਉੱਨੀ ਸੌ ਸੰਤਾਲੀ ਦੀ ਵੰਡ ਦੇ ਸਮੇਂ ਕਰੋੜਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਅਤੇ ਸਿੱਖ ਮਾਰੇ ਗਏ ਸਨ। ਤੇ ਇਸੇ ਤਰ੍ਹਾਂ ਅੱਸੀ ਫੀਸਦੀ ਤੋਂ ਵੱਧ ਕੁਰਬਾਨੀਆਂ ਦੇ ਕੇ ਸਿੱਖ ਕੌਮ ਨੇ ਦੇਸ਼ ਨੂੰ ਆਜ਼ਾਦੀ ਦਾ ਚਾਨਣ ਦਿਖਾਇਆ ਸੀ। ਇਸ ਦੇ ਬਾਵਜੂਦ ਵੀ ਸਿੱਖਾਂ ਨੂੰ ਭਾਰਤ ਦੇ ਵਿੱਚ ਅੱਤਵਾਦੀ, ਵੱਖਵਾਦੀ ਜਾਂ ਫਿਰ ਖਾਲਿਸਤਾਨੀ ਕਹਿ ਕੇ ਟਰੋਲ ਕੀਤਾ ਜਾਂਦਾ ਹੈ। ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।
ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਅਤੇ ਵੀਡੀਓ ਨੂੰ ਲਾਈਕ ਇਸ ਲਈ ਕਰਨਾ ਤਾਂ ਕਿ ਅਸੀਂ ਵੀਡੀਓ ਲਈ ਪ੍ਰੇਰਿਤ ਹੋ ਸਕੀਏ ਅਤੇ ਹੋਰ ਇੱਦਾਂ ਦੇ ਕੰਟੈਂਟ ਲੈ ਕੇ ਆ ਸਕੀਏ। ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਰੂਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।